ਵੇਖੋ ਭਾਈ, ਜਿਨ੍ਹਾਂ ਦਾ ਘਰ ਵਾਲਾ ਛੇਤੀ ਸੌਂ ਜਾਂਦਾ, ਉਹਨਾਂ ਦੇ ਘਰ ਵਾਲੇ ਨੂੰ ਕਿਹਾ ਜਾਂਦਾ ਆ ਸਈਆਂ। ਜਿਨ੍ਹਾਂ ਦਾ ਘਰ ਵਾਲਾ ਰਾਤ ਨੂੰ ਪੀ ਕੇ ਲੇਟ ਘਰ ਆਉਂਦਾ, ਉਹਨਾਂ ਦੇ ਘਰ ਵਾਲੇ ਨੂੰ ਕਿਹਾ ਜਾਂਦਾ ਪੀਆ ਜੀ। ਤੇ ਜਿਨ੍ਹਾਂ ਦੀਆਂ ਵਹੁਟੀਆਂ ਸਾਰਾ ਦਿਨ ਉਂਤਰੀਆਂ ਰੁਲੀਆਂ ਜਿਹੀਆਂ ਬਣੀਆਂ ਰਹਿੰਦੀਆਂ ਤੇ ਜਦੋਂ ਘਰ ਵਾਲੇ ਦੇ ਘਰ ਆਉਣ ਦਾ ਟਾਈਮ ਹੁੰਦਾ, ਉਦੋਂ ਤਿਆਰ ਸ਼ਿਆਰ ਹੋ ਜਾਂਦੀਆਂ, ਉਹਨਾਂ ਦੇ ਘਰ ਵਾਲੇ ਨੂੰ ਕਿਹਾ ਜਾਂਦਾ ਸਜਣਾ ਜੀ। ਤੇ ਜਿਨ੍ਹਾਂ ਵਿਚਾਰੇ ਬੰਦਿਆਂ ਦੀਆਂ ਅੱਖਾਂ ਵਹੁਟੀ ਦੇ ਡਰ ਤੋਂ ਨਮ ਰਹਿੰਦੀਆਂ ਨਾ, ਉਹਨਾਂ ਨੂੰ ਕਿਹਾ ਜਾਂਦਾ ਵਾ ਸਨਮ। ਕਈ ਘਰ ਵਾਲੇ ਜਿਹੜੇ ਬਾਹਰ ਨੌਕਰੀ ਕਰਦੇ ਆ ਤੇ ਕਦੀ ਕਦੀ ਆਣ ਕੇ ਘਰੇ ਦਰਸ਼ਨ ਦਿੰਦੇ, ਜਿਵੇਂ ਆ ਭੈਣ ਛਿਆਟੇ ਦੀ ਜਾਨਵੀ, ਇਹਦੇ ਘਰ ਵਾਲੇ ਵਾਂਗੂ ਕਦੀ ਕਦੀ ਛੁੱਟੀ ਘਰੇ ਆਉਂਦੇ ਆ, ਉਹਨਾਂ ਦੇ ਘਰ ਵਾਲੇ ਨੂੰ ਕਿਹਾ ਜਾਂਦਾ ਪਤੀ ਪਰਮੇਸ਼ਵਰ। ਫੇਰ ਉਹਦੇ ਤੋਂ ਬਾਅਦ ਆਉਂਦਾ ਮੇਰੇ ਵਾਲਾ। ਮੇਰੇ ਵਾਲਾ ਤੇ ਬਲਮਾ ਵਾ। ਬਲਮਾ ਇਸ ਕਰਕੇ ਨਹੀਂ ਆ ਕਿਉਂਕਿ ਉਹ ਬਲਮਾ ਵਾ, ਉਹ ਬਲਮਾ ਇਸ ਕਰਕੇ ਆ ਕਿਉਂਕਿ ਸਾਰਾ ਦਿਨ ਵੇਲਣਿਆਂ ਨਾਲ ਛਿੱਤਰ ਖਾ ਕੇ ਤੇ ਮਾਂ, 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 ਮਾਂ ਕਰਦਾ ਰਹਿੰਦਾ ਵਾ, ਤਾਂ ਕਰਕੇ ਇਹ ਬਲਮਾ ਵਾ। ਕੰਜਰ ਦਾ ਪੀਣਾ ਹੋਵੇ ਤੇ ਦਫਾ ਆ ਮੇਰੇ ਲਾਗੋਂ, ਖਾਨਾ ਖਰਾਬ ਦਾ ਪੁੱਤਰ। ਹੁਣ ਤੁਸੀਂ ਦੱਸੋ, ਤੁਹਾਡਾ ਘਰ ਵਾਲਾ ਕੀ ਆ? ਤੁਹਾਡਾ ਘਰ ਵਾਲਾ ਕੀ ਆ? ਛੇਤੀ।